ਤੋਰ ਲੈ ਹੌਲੀ ਹੌਲੀ ਮਾੜਾ ਫਿਰ ਬਾਰ ਬਾਰ ਕਿੱਥੇ ਕਰਾਂਗੇ ਆਪਾਂ ਇੱਕ ਮਿੰਟ ਆ ਜਾ ਫਿਰ ਕਿੱਧਰ ਇੱਕ ਮਿੰਟ ਚਲੋ ਹਾਂਜੀ ਬਰਾਬਰ ਲਾ ਬਰਾਬਰ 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 ਇਹ ਬਰਾਬਰ ਲਾਉਂਗਾ ਕਰ ਦਮ ਫੇਰ ਆ ਲੋ ਹਾਜੀ ਮਾਤਾ ਅ ਮਤਾਈ ਕੀ ਨਾਮ ਮਾਤਾ ਮੇਰਾ ਨਾਮ ਸ਼ਰਣੀ ਇੱਕ ਚੋਰੀ ਹੋਈ ਸੀ ਪੁਲਿਸ ਨੇ ਉਹ ਚੋਰੀ ਲੱਭ ਕੇ ਦਿੱਤਾ ਚੋਰੀ ਦਾ ਸਮਾਨ ਹਾਂ ਬੇਟੀ ਕਿੰਨੀ ਖੁਸ਼ੀ ਹੈ ਮੈਨੂੰ ਬੇਟੇ ਜਿੰਨੀ ਤੁਸੀਂ ਕਹੋਗੇ ਮੈਂ ਉਹਦਾ ਬਿਆਨ ਕਰ ਨਹੀਂ ਸਕਦਾ ਜਦੋਂ ਚੋਰੀ ਹੋ ਗਈ ਸੀ ਕਿੰਨਾ ਕੁ ਸਦਮਾ ਲੱਗਿਆ ਮੈਨੂੰ ਬੇਟੇ ਬਸ ਪੁੱਛੋਣਾ ਬੇਟੇ ਮੈਂ ਤਾਂ ਟੀਕੇ ਤੇ ਟੀਕੇ ਲਵਾਈ ਅੰਨੀ ਜਿੱਦੇ ਦਾ 골ਡ ਸੀ ਕਦੇ ਨਾਲ ਛੋਟੀਆਂ ਜਾਂਦਾਂ ਵੀ ਕੋਈ ਜੁੜੀਆਂ ਸੀ ਮੇਰੀ 55 ਸਾਲ ਨੂੰ ਵਿਆਹ ਬੇਲੇ ਦਾ ਹੀ ਹੈ ਬੇਟੇ ਮੇਰਾ ਮਦਰ ਦਾ ਪਾਈ ਹੋ ਗਿਆ ਸਾਰਾ ਜਿਹੜਾ ਚੋਰ ਸੀ ਤੁਸੀਂ ਉਹ ਜਾਣਦੇ ਹੋ ਇਕੱਲੇ ਨੂੰ ਬੇਟੇ ਮੈਂ ਕੁਝ ਕਿਵੇਂ ਕਰੇ ਬੜਾ ਆਪੇ ਬੇਟੇ ਸਾਡੀ ਚੱਲ ਰਹੀ ਸੀਗੀ ਕੰਸਟਰਕਸ਼ਨ ਚੱਲੀ ਹੁੰਦੀ ਹੈ ਉਹ ਨੀਚੇ ਤਾਂ ਖੁੱਲ੍ਹਾਈ ਸੀ ਉੱਤੋਂ ਮਿਲ ਕੀ ਸਾਡੀ ਜਿਹੜੀ ਜਾਲੀ ਸੀਗੀ ਤੇ ਦਰਵਾਜ਼ਾ ਸੀ ਉਹ ਪਟਾਕੇ ਸਿਉਖ ਲੱਗੀ ਹੋਈ ਸੀ ਜੀ ਵੀ ਉਹਨੂੰ ਕਰਵਾਇਆ ਪਲਸtere ਸੇ ਉਹ ਫਿਰ ਹਲੇ ਲੱਗਣਾ ਨਹੀਂ ਸੀ ਕੁਛ ਉਹ ਮੂਰੇ ਬੇਟੇ ਨੇ ਕੀ ਕੀਤੀ ਜਾਲੀ ਲਾਤੀ ਮੂਰੇ ਸਲੰਡੇ ਰੱਖਤਾ ਤੇ ਵੀ ਚਲੋ ਜਾਲੀ ਬਿੱਲੀ ਤੋਂ ਅਸਲ ਤਾਂ ਸਾਨੂੰ ਬਿੱਲੀ ਦਾ ਡਰ ਸੀ ਵੀ ਅੰਦਰ ਆ ਗਈ ਚੋਰਾਂ ਬਾਰੇ ਤਾਂ ਚੋਰ ਦੀ ਤਾਂ ਸਾਨੂੰ ਹਈ ਨਹੀਂ ਸੀ ਵੀ ਬਿੱਲੀ ਆ ਗਈ ਸਾਡਾ ਨੁਕਸਾਨ ਕਰ ਜੂ ਕੁਛ ਤੇ ਕੀ ਕਹੋਂਗੇ ਪੁੱਤ ਨੇ 48 ਘੰਟੇ ਵਿੱਚ ਉਹਨਾਂ ਦਾ ਕੀ ਕਹਿਣਾ ਚਾਹੋਗੇ ਪੁੱਤ ਨੇ ਮੈਂ ਤਾਂ ਜੀ ਇਹਨਾਂ ਦਾ ਤੁਹਾਨੂੰ ਕਹਿਤਾ ਵੀ ਧੰਨਵਾਦ ਕਰੀਏ ਤੇ ਮੈਂ ਇਹਨਾਂ ਦਾ ਕੁਝ ਵੀ ਨਹੀਂ ਦੇਣ ਦੇ ਸਕਦੀ ਜਿਹੜੇ ਮੇਰੇ ਬੱਚਾ ਦਾ ਮੇਰੇ ਬੱਚੇ ਹੀ ਹੈ ਇਹ ਪੁੱਤਾਂ ਨੇ ਵੀ ਧੰਨਵਾਦ ਇਹ ਮੇਰਾ ਬੇਟਾ ਛੋਟਾ ਉਹ ਵੱਡੇ ਹੈ ਮੇਰੀ ਜਿਨ੍ਹਾਂ ਨੇ ਮੈਨੂੰ ਇੰਨੀ ਮੇਰੀ ਮਦਦ ਕਰਕੇ ਤੇ ਮੇਰਾ ਧੰਨਵਾਦ ਮੈਨੂੰ ਮਾਂ ਦੇ ਰੂਪ ਦੇ ਵਿੱਚ ਬਣ ਕੇ ਉਹਨਾਂ ਨੇ ਇਹ ਕਿ ਐਸੀ ਕਹਿੰਦੇ ਡੀਐਸਪੀ ਨੇ ਕਹਿੰਦੇ ਮਾਤਾ ਜੀ ਸਾਨੂੰ ਤੁਸੀਂ ਮਾਂ ਦੀ ਸਰੀਓ ਸਾਨੂੰ ਮਾਂ ਦਿਸਦੇ ਐਸੀਂ ਸੋਡਾ ਕਰਾਂਗੇ ਤੁਸੀਂ ਹੌਸਲਾ ਰੱਖੋ ਠੀਕ ਇੱਕ ਮਿੰਟ ਇੱਕ ਸ਼ੋਰਟ ਕਰ ਇੱਕ ਮਿੰਟ ਸੇ ਰੁਕ ਜਓ ਇੱਕ ਸ਼ੋਰਟ ਕਰਕੇ ਮੈਨੂੰ ਹਾਂਜੀ ਕੀ ਨਾਮ ਹੈ ਸੁਨੀਲ ਕੁਮਾਰ ਗੁਪਤਾ ਜੀ ਸੁਨੀਲ ਕੁਮਾਰ ਜੀ ਜਿਹੜੀ ਚੋਰੀ ਹੋਈ ਸੀ ਪਹਿਲਾਂ ਤਾਂ ਚੋਰੀ ਹੋਈ ਕਦੋਂ ਸੀ ਕਿਵੇਂ ਹੋਈ ਇਹ ਚੋਰੀ ਹੋਈ ਹੈ ਜੀ ਮੈਂ 12:30 ਵਜੇ 19 ਤਰੀਕ ਨੂੰ 20 ਹੋ ਗਈ ਸੀ 20 ਤਰੀਕ ਨੂੰ ਸਵੇਰੇ 12:30 ਵਜੇ ਮੈਂ ਮਤਲਬ ਚਰਾਗ ਸੀਗੇ ਦੁਆ ਸਲਾਮ ਕਰਕੇ ਮੈਂ ਸੁੱਤਾ ਜੀ ਉਸ ਤੋਂ ਬਾਅਦ 2 ਵਜੇ ਮੰਮੀ ਉੱਠੇ ਮੈਂ ਲਾਈਟਾਂ ਜਗ ਰਹੀਆਂ ਸੀ ਘਰ ਦੀਆਂ ਸਾਰੀਆਂ ਮੰਮੀ ਨੂੰ ਐ ਸੀ ਕਿਉਂਕਿ ਸਾਡੇ ਘਰ ਕੰਸਟਰਕਸ਼ਨ ਨੇ 13 ਮਹੀਨੇ ਹੋ ਗਏ ਚੱਲਦੇ ਨੂੰ ਜੀ ਅਸੀਂ ਨਾ ਲਾਈਟਾਂ ਛੱਡ ਲੰਨੇ ਆ ਤੁਰਦੇ ਫਿਰਦੇ ਰਹਿੰਦੇ ਅੱਧੇ ਪੌਣੇ ਘੰਟੇ ਬਾਅਦ ਦੇਖਦੇ ਚੈੱਕ ਕਰਦੇ ਰਹਿੰਦੇ ਆ ਕਿ ਕੋਈ ਮਤਲਬ ਐਦਾਂ ਦੀ ਵਾਰਦਾ ਕਦੇ ਵੀ ਨਹੀਂ ਹੋਈ ਮੇਰੇ ਘਰੇ ਕਿੰਨੇ ਮਿਸਤਰੀ ਆ ਗਏ ਮਜ਼ਦੂਰ ਲੱਗੇ ਚਲੇ ਗਏ ਤਾਂ ਉਹ ਕੀ ਹੋਇਆ ਵੀ 12:30 ਮੈਂ ਸੋਇਆ ਮੈਂ ਕਿਹਾ ਚਲੋ ਹੁਣ ਮੈਂ ਕਰਦਾ ਤੇ 2 ਵਜੇ ਮੰਮੀ ਨੇ ਦੇਖਿਆ ਲਾਈਟ ਜਗੀ ਇਹਨਾਂ ਨੇ ਸੋਚਿਆ ਵੀ ਮੈਂ ਹੁਣੀ ਸੁੱਤਾ ਵੀ ਚਲ ਮੈਂ ਜਗਾਤੀ ਹੋਣੀ ਐ ਵੀ ਅਸੀਂ ਜਗਾਉਂਦੇ ਹੀ ਰਹਿਨੇ ਆਂ ਪਰ ਜਦੋਂ ਮੈਂ 3 ਵਜੇ ਉੱਠ ਕੇ ਦੇਖਿਆ ਵੀ ਲਾਈਟ ਮੰਮੀ ਦੇ ਕਮਰੇ ਦੀ ਕਿਵੇਂ ਜਗੀ ਜਾਂਦੀ ਐ ਮੈਂ ਭੱਜ ਕੇ ਮੰਮਾ ਨੂੰ ਉਟਾਇਆ ਤਾਂ ਮੰਮਾ ਹੜਬੜਾ ਕੇ ਐਕਚੁਅਲੀ ਕੀ ਐ ਮੰਮੀ ਪਰ ਸ ਹਮੇਸ਼ਾ ਆਪਣੇ ਕੰਸਟਡੀ ਚ ਰੱਖ ਦੇਉਂਦੇ ਸੀ ਉਸ ਦਿਨ ਮੰਮੀ ਤੋਂ ਮੈਂ 1000 ਰੁਪਏ ਲਿਆ ਸੀ ਮੈਂ ਮਿਸਤਰੀ ਨੂੰ ਦੇਣਾ ਸੀ ਮੈਂ ਕਿਹਾ ਮੰਮਾ 1000 ਰੁਪਏ ਦੀ ਉਹ ਕਦੇ ਕੁਦਰਤੀ ਮੰਮੀ ਆਪਣੇ ਵਾਲੇ ਕਮਰੇ ਚ ਬੈੱਡ ਤੇ ਰੱਖ ਕੇ ਭ ਵੀ ਮੈਂ ਮੇਰਾ ਪਰਸ ਉਹ ਤਾਂ ਮੰਮੀ ਹੜਬੜਾ ਕੇ ਫਟਾਫਟ 3 ਵਜੂਟੇ ਕਹਿੰਦੇ ਮੇਰਾ ਦਾ ਕਾ ਕੇ ਪਰਸ ਪਿਆ ਸੀ ਉੱਥੇ ਭੱਜ ਕੇ ਫਟਾਫਟ ਮੈਂ ਜ਼ਿੰਦਗੀ ਚ ਉਹਨਾਂ ਨੂੰ ਭੱਜਦੇ ਨਹੀਂ ਦੇਖਿਆ ਕਿਉਂਕਿ ਐਂਡੀਕੇਪ ਐ ਫਟਾਫਟ ਉਧਰ ਦੱਬ ਕੇ ਵਜੇ ਜੀ ਜਾ ਕੇ ਬਸੇ ਤਾਂ ਚੀਕਾਂ ਮਾਰਨ ਲੱਗੇ ਜੀ ਪਿੱਟਣ ਲੱਗੇ ਮਤਲਬ ਐ ਸਮਝੋ ਵੀ ਦਿਮਾਗ ਤੇ ਬੋਝ ਪੈ ਗਿਆ ਫਿਰ ਮੈਂ ਗਵਾਂਡਿਆਂ ਨੂੰ ਜਗਾਇਆ ਸਾਰੇ ਗਵਾਂਡਿਆਂ ਨੇ ਆ ਕੇ ਮੇਰੀ ਮਦਦ ਨੂੰ ਸੰਭਾਲਿਆ ਵੀ ਵੀ ਮੇਰੀ ਤਾਂ ਦੱਸਾਂ ਨਾ ਆਉਂਦੀ 55 ਸਾਲ ਦੇ ਮੇਰੀ ਮਾਂ ਦੇ ਮੇਰੀ ਸੱਸ ਦੇ ਗਹਿਣੇ ਵੀ ਮੇਰੇ ਤਾਂ ਆਕਾ ਗਏ ਸਾਰਾ ਕੁਝ 50000 ਪੁਲਿਸ ਦੀ ਕਾਰਵਾਈ ਨੂੰ ਕਿਵੇਂ ਦੇਖਦੇ ਹੋ ਬੜੀ ਜਲਦੀ ਉਹਨਾਂ ਬਹੁਤ ਐਸਐਸਪੀ ਮੈਡਮ ਦੇ ਅਸੀਂ ਦਿਲੋਂ ਧੰਨਵਾਦ ਆ ਵੀ ਸਾਨੂੰ ਸਾਡੇ ਜ਼ਿਲ੍ਹੇ ਨੂੰ ਇੰਨੇ ਅੱਛੇ ਮਤਲਬ ਮੈਡਮ ਮਿਲੇ ਹੈ ਵੀ ਜ਼ਿਲ੍ਹੇ ਦੀਆਂ ਮਤਲਬ ਵਾਰਦਾਤਾਂ ਨੂੰ ਘਟੀਆਂ ਹੈ ਇਹ ਜੇ ਕੰਮ ਹੋ ਰਿਹਾ ਤਾਂ ਇਹਦੇ ਨਾਲ ਤਾਂ ਲੱਗ ਰਿਹਾ ਵੀ ਬਠਿੰਡਾ ਸੇਫ ਹੈ ਅਸੀਂ ਇਹ ਗੱਲ ਕਹਾਂਗੇ ਬਾਕੀ ਅਸੀਂ ਵੀ ਮਮਾ ਮੈਂ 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 ਮਮਾ ਉਹ ਦਿਨ 50000 ਰੁਪਏ ਕਢਾ ਕੇ ਲਿਆ ਕੇ ਦਿੱਤਾ ਜੀ ਬੈਂਕ ਚ ਮੰਮੀ ਨੂੰ ਪੈਨਸ਼ਨ ਸੀ ਮੰਮੀ ਨੂੰ ਪੈਨਸ਼ਨਰ ਹੈਗੀ ਟੀਚਰ ਰਟਾਇਰ ਹੋਏ ਹੈ ਬਸ ਉਹ ਸਾਨੂੰ ਦੁੱਖ ਹੈ ਵੀ ਸਾਡੀ ਦਸਾਂ ਨੋਹਾਂ ਮਤਲਬ ਲੱਗਦਾ ਕਈ ਵਾਰੀ ਆਪਾਂ ਜਲਦਬਾਜੀ ਕਰਦੇ ਹੁੰਨੇ ਆ ਵੀ ਪੁਲਿਸ ਨੂੰ ਜਲਦੀ ਕਰਨੀ ਚਾਹੀਦੀ ਆ ਕਾਰਵਾਈ ਲੱਗਦਾ ਨਹੀਂ ਸਾਨੂੰ ਯਕੀਨ ਇੰਨਾ ਕੁ ਦਵਾਤਾ ਸੀਗਾ ਕਿ ਮੇਰੇ ਮਦਰ ਥੋੜਾ ਜਿਹਾ ਇਮੋਸ਼ਨ ਸੀਗੇ ਉਹ ਬਰਦਾਸ਼ਤ ਨਹੀਂ ਕਰ پا ਰਹੇ ਸੀ ਅੱਜ ਸਵੇਰੇ ਵੀ ਇੰਜੈਕਸ਼ਨ ਲਵਾ ਕੇ ਸਵਾਇਆ ਇਹਨਾਂ ਨੂੰ ਕੱਲ ਵੀ ਰਾਤੀ ਇੰਜੈਕਸ਼ਨ ਲਵਾਇਆ ਗਿਆ ਕਿਉਂਕਿ ਮੇਰੇ ਬੇਟੇ ਡਾਕਟਰ ਆ ਉਹਨਾਂ ਨੇ ਆਪਣੇ ਦੋਸਤ ਨੂੰ ਬੁਲਾ ਕੇ ਟੀਕਾ ਲਵਾਇਆ ਮਨ ਮਦਰ ਮੇਰੇ ਤਾਂ ਥੋੜਾ ਜਿਹਾ ਰਿਲੈਕਸ ਹੋਏ ਫਿਰ ਫਿਰ ਹੋਣ ਲੱਗ ਜਾਂਦੇ ਸੀਗੇ ਜੀ ਤ ਪਰ ਜਲਦਬਾਜੀ ਇਹ ਹੁੰਦਾ ਵੀ ਜਿਹਦੇ ਮਨ ਨੂੰ ਲੱਗੀ ਹੁੰਦੀ ਆ ਉਹਨੂੰ ਐ ਹੁੰਦਾ ਵੀ ਮੇਰਾ ਘੰਟੇ 'ਚ ਹੀ ਕੰਮ ਹੋ ਜੇ ਤਾਂ ਵੀ ਮੇਰੇ ਤੋਂ ਬਰਦਾਸ਼ਤ ਨਹੀਂ ਹੋ ਰਿਹਾਗਾ ਬਸ ਫਿਰ ਉਹ ਜਿਵੇਂ 48 ਘੰਟਿਆਂ ਦੇ ਵਿੱਚ ਸੋਲਵ ਕੀਤੀ ਐ ਤੇ ਇੱਕ ਬਸ ਕਹਿ ਰਿਹਾ ਵੀ ਇੱਕ ਚੈਨੀ ਨਹੀਂ ਮਿਲੀ ਤੇ ਜਿਵੇਂ ਕਹਿੰਦੇ ਮੇਰੇ ਦਸਾਂ ਨੋਹਾਂ ਦੀ ਮੇਰੀ ਪੈਨਸ਼ਨ ਸੀ ਮੇਰੇ ਫਾਦਰ ਦੀ ਪੈਨਸ਼ਨ ਸੀ ਡਾਲਰ ਸੀ ਜੀ ਬਸ ਉਹ ਨਹੀਂ ਰਿਕਵਰ ਕਰ ਮੈਂ ਬਸ ਕਹਿੰਦਾ ਵੀ ਮੇਰਾ ਰਹਿ ਗਿਆ ਉਹ ਹਜੇ ਵੀ ਮੈਂ ਇਹਨਾਂ ਨੂੰ ਬਹੁਤ ਸਮਝਾਇਆ ਮੈਂ ਕਿ ਮੈਮ ਐਸਐਸਪੀ ਮੈਡਮ ਦੀ ਬਹੁਤ ਜ਼ਿਆਦਾ ਵੱਡੀ ਇਹ ਉਪਲਬਧੀ ਹੈ ਮੇਰੇ ਦੂ ਵੱਡੀ 48 ਘੰਟਿਆਂ ਚ ਸੋਲਵ ਨਹੀਂ ਮੰਨ ਲਉ ਨਾ ਹੁੰਦੀ ਤਾਂ ਮੈਨੂੰ ਇਹ ਲੱਗਦਾ ਸੀ ਮੈਂ ਮੇਰੇ ਮਦਰ ਨੂੰ ਹੱਥੋਂ ਖੋ ਲਾਂਣਾ ਸੀ ਵੀ ਇਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਹੀ ਸੀ ਠੀਕ ਹੈ ਥੈਂਕ ਯੂ ਮੈਂ ਤੇ 19 ਅਤੇ 20 ਜੂਨ ਦੇ ਦਰਵੈਣੀ ਰਾਤ ਨੂੰ ਇੱਥੇ ਐਚ ਆਈਜੀ ਜਿਹੜੇ ਕਲੋਨੀ ਤੇ ਮਕਾਨ ਨੰਬਰ 1295 ਫੇਜ ਨੰਬਰ 1 ਮਾਡਲ ਟਾਊਨ ਬਠਿੰਡਾ ਵਿਖੇ ਸ਼੍ਰੀ ਸਨੀਰ ਕੁਮਾਰ ਜੀ ਦੇ ਘਰ ਵਿੱਚੋਂ ਤਕਰੀਬਨ ਉਹਨਾਂ ਨੂੰ ਪਤਾ ਲੱਗਿਆ ਵੀ 3 ਵਜੇ ਦੇ ਲਗਭਗ ਇੱਕ ਬਹੁਤ ਵੱਡੀ ਉਹਨਾਂ ਦੇ ਘਰ ਦੇ ਵਿੱਚ ਚੋਰੀ ਹੋ ਗਈ ਸੀ ਜਿਸ ਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਸੋਨੇ ਦੇ ਗਹਿਣੇ ਤੇ ਨਗਦੀ ਤੇ ਉਹਨਾਂ ਦਾ ਪਾਸਪੋਰਟ ਤੇ ਇੱਕ ਬੈਗ ਦੇ ਵਿੱਚੋਂ ਕਾਫੀ ਜਿਹੜਾ ਡਾਕੂਮੈਂਟਰੀ ਤੇ ਹੋਰ ਸਮਾਨ ਉਹ ਚੋਰੀ ਹੋ ਗਿਆ ਸੀ ਤੇ ਜਿਹਦੇ ਸਬੰਧੇ ਅਸੀਂ ਪੁਲਿਸ ਵੱਲੋਂ ਮਕਦਮਾ ਨੰਬਰ 162 ਮਿਤੀ 22 6 225 ਅੰਡਰ ਸੈਕਸ਼ਨ 305 ए 331 4 बीएनएस ਜਿਹੜੀ ਪੁਰਾਣੀ 457 380 ਆਈਪੀਸੀ ਦੇ ਅਧੀਨ ਥਾਣਾ ਸਿਵਲ ਲਾਈਨ 'ਚ ਵਿਖੇ ਮਕਦਮਾ ਦਰਜ ਕੀਤਾ ਗਿਆ ਸੀ ਇਸ ਤੋਂ ਬਾਅਦ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਮਨੀਤ ਕੌਂਟਲ ਜੀ ਦੇ ਦਿਸ਼ਾ ਨਿਰਦੇਸ਼ ਦੇ ਅਨਸਾਰ ਤੇ ਇਸ ਮਕਦਮੇ ਦੀ ਸਾਡੇ ਪੁਲਿਸ ਮੁਲਾਜ਼ਮਾਂ ਦੁਆਰਾ ਐਸ ਐਚਓ ਹਰਜੋਤ ਸਿੰਘ ਮਾਨ ਦੁਆਰਾ ਤੇ ਇਹਨਾਂ ਦੀ ਟੀਮ ਦੇ ਵਿੱਚ ਸਪੈਸ਼ਲ ਜਿਹੜਾ ਹੌਲਦਾਰ ਮਨਜੀਤ ਸਿੰਘ ਦੁਆਰਾ ਟੈਕਨੀਕਲ ਤਰੀਕੇ ਦੇ ਨਾਲ ਤੇ ਦੂਸਰਾ ਜਿਹੜਾ ਮੁਖਬਰ ਖਾਸ ਦੀ ਤਲਾਹ ਦੇ ਅਨਸਾਰ ਇਸ ਵਿੱਚੋਂ ਜਿਸ ਵਿਅਕਤੀ ਨੇ ਚੋਰੀ ਕੀਤੀ ਸੀ ਉਹਨੂੰ ਅਸੀਂ 48 ਘੰਟੇ ਚੋਰੀ ਹੋਣ ਤੋਂ 48 ਘੰਟੇ ਦੇ ਅੰਦਰ ਅੰਦਰ ਇੱਕ ਕਾਰ ਸਮੇਤ ਕਾਬੂ ਕਰਕੇ ਜਿਹੜਾ ਚੋਰੀ ਕੀਤਾ ਸਮਾਨ ਜਿਹਦੇ ਵਿੱਚੋਂ ਤਕਰੀਬਨ 20 ਟੋਲੇ ਸੋਨੇ ਦੇ ਗਹਿਣੇ ਜਿਨ੍ਹਾਂ ਵਿੱਚੋਂ ਇੱਕ ਤਿੰਨ ਜਿਹੜੀ ਤਿੰਨ ਚੈਨ ਸੋਨਾ ਤਕਰੀਬਨ 52 ਗ੍ਰਾਮ ਚਾਰ ਚੂੜੀਆਂ ਸੋਨਾ 60 ਗ੍ਰਾਮ ਤੇ ਦੋ ਗਜਰੇ ਸੋਨਾ 34 ਗ੍ਰਾਮ ਦੋ ਵੱਡੇ ਗਜਰੇ ਸੋਨਾ 50 ਗ੍ਰਾਮ ਤੇ ਇੱਕ ਚਾਂਦੀ ਦੀ ਮੂਰਤੀ ਸਿੱਕਾ ਟਾਈਪ 50 ਗ੍ਰਾਮ ਤੇ ਚਾਰ ਚਾਂਦੀ ਦੇ ਸਿੱਕੇ ਤੇ ਔਰ ਉਹਦੇ ਵਿੱਚ ਇੱਕ ਉਹਨਾਂ ਦੀ ਜਿਹੜੀ ਘਰ ਦੇ ਵਿੱਚੋਂ 우샤 ਰਾਣੀ ਜੀ ਆ ਉਹਨਾਂ ਦਾ ਪਾਸਪੋਰਟ ਤੇ ਉਹਨਾਂ ਦੇ ਕੁਝ ਸਨਾਕਤੀ ਕਾਰਡ ਤੇ ਉਹਨਾਂ ਦਾ ਇੱਕ ਜਿਹੜਾ ਹੈਂਡੀਕੈਪ ਦਾ ਸਰਟੀਫਿਕੇਟ ਤੇ ਇੱਕ ਵੱਡਾ ਪਰਸ ਤੇ ਇੱਕ ਹੋਰ ਛੋਟਾ ਪਰਸ ਉਹ ਜਿਹੜਾ ਚੋਰੀ ਹੋਇਆ ਸੀ ਸਮਾਨ ਉਹ ਅੱਜ ਅਸੀਂ 24 48 ਘੰਟੇ ਦੇ ਅੰਦਰ ਅੰਦਰ ਬਰਾਮਦ ਕਰਕੇ ਇਹ ਇੱਕ ਚੋਰ ਸੀ ਸੰਜੂ ਪੁੱਤਰ ਕਾਕਾ ਸਿੰਘ ਵਾਸੀ ਦੰਗਾ ਦੰਗਾ ਕਲੋਨੀ ਬਠਿੰਡਾ ਦੇ ਪਾਸੋਂ ਅਸੀਂ ਬਰਾਮਦ ਕੀਤਾ ਕਿੰਨੇ ਟੋਲੇ ਸੋਨਾ ਸੀ ਇਹ ਤੇ ਜਿਹੜਾ ਸੋਨਾ ਹੈ तकरीबन 20 ਟੋਲੇ ਦੇ ਲਗਭਗ ਸੋਨਾ ਸੋਨੇ ਦੇ ਗਹਿਣੇ ਇਹ ਚੋਰੀ ਕਿਵੇਂ ਹੋਈ ਕਿਸ ਤਰ੍ਹਾਂ ਹੋਈ ਇਹ ਚੋਰੀ ਘਰ ਦੇ ਵਿੱਚੋਂ ਰਾਤ ਸਮੇਂ ਜਦੋਂ ਪਰਿਵਾਰ ਸੁੱਤਾ ਹੋਇਆ ਸੀਗਾ ਤੇ ਇਹ ਸੰਜੂ ਉਹਨਾਂ ਦੇ ਘਰ ਦੇ ਵਿੱਚੋਂ ਘਰ ਦੇ ਵਿੱਚ ਦਾਖਲ ਹੋ ਕੇ ਦਰਵਾਜ਼ਾ તોડકે ਤੇ ਅੰਦਰ ਦਾਖਲ ਹੋ ਕੇ ਤੇ ਕਮਰੇ ਦੇ ਵਿੱਚੋਂ ਉਹਨਾਂ ਦਾ ਇਹ ਬੈਗ ਦੇ ਵਿੱਚ ਇੱਕ ਲੇਡੀ ਚ ਬੈਗ ਦੇ ਵਿੱਚ ਇਹ ਸਾਰਾ ਸਮਾਨ ਰੱਖਿਆ ਹੋਇਆ ਸੀ ਤੇ ਉਹ ਇਹ ਚੋਰੀ ਕਰਕੇ ਲੈ ਗਿਆ ਸੀ ਜਿਹੜੀ ਭੇਤੀ ਸੀ ਨਕਦੀ ਵੀ ਦੱਸੀ ਜਾ ਰਹੀ ਹੈ ਤੇ ਹਾਂ ਨਕਦੀ 50000 ਰੁਪਏ ਦੇ ਲਗਭਗ ਨਕਦੀ ਵੀ ਸੀ ਇਹ ਹਾਂਜੀ ਬਰਾਮਤ ਕੀ ਕਿੰਨੀ ਹੋਈ ਬਰਾਮਤ ਇਹ ਆ ਜਿਹੜਾ ਮੈਂ ਤੁਹਾਨੂੰ ਪਹਿਲਾਂ ਦੱਸਿਆ 20 ਟੋਲੇ ਸੋਨਾ ਤੇ ਬਾਕੀ ਜਿਹੜਾ ਸਮਾਨ ਉਹ ਅਸੀਂ ਬਰਾਮਦ ਕਰ ਲਿਆ। ਉਹ ਅਜੇ ਅਸੀਂ ਇਹਨੂੰ ਗ੍ਰਫਤਾਰ ਕੀਤਾ ਤੇ ਹੁਣ ਪੁਲਿਸ ਰਿਮਾਂਡ ਲੈ ਕੇ ਉਹਦੀ ਵੀ ਅਸੀਂ ਬਰਾਮਦ ਕਰਦੇ ਹਾਂ। ਉਹਨੂੰ ਦੱਸਿਆ ਕਿ ਉਹ ਕਿਹੜਾ ਜਾਣ ਸੀ ਜੀ ਤੇ ਸੰਜੂ ਕੰਮ ਕੀ ਕਰਦਾ ਵੀ ਉਹਨੂੰ ਇੰਨਾ ਇਹ ਇਹਨਾਂ ਦੇ ਘਰ ਦਾ ਪੇਤ ਸੀਗਾ। ਇਹ ਜਿਹੜਾ ਸੰਜੂ ਇਹ ਲੱਗੇ ਤੰਗਾ ਕਲੋਨੀ ਦੇ ਵਿੱਚ ਦਾ ਰਹਿਣ ਵਾਲਾ ਦੱਗਾ ਪੀੜਤ ਕਲੋਨੀ ਦਾ ਇਹ ਰਹਿਣ ਵਾਲਾ ਤੇ ਇਹ ਜਿਹੜਾ ਬੇਲਰ ਟਾਈਪ ਨੌਜਵਾਨ ਆ ਪਹਿਲਾਂ ਵੀ ਇਹਦੇ ਤੇ ਚਾਰ ਜਿਹੜੇ ਚੋਰੀ ਦੇ ਸਬੰਧੀ ਮੁਕੱਦਮੇ ਦਰਜ ਐ ਇਕੱਲਾ ਸੀ ਕਿ ਹੋਰ ਵੀ ਇਹਦੇ ਨਾਲ ਨਹੀਂ ਇਹ ਇਕੱਲਾ ਹੀ ਫਿਕਰ ਹੋਇਆ ਸਬਜੈਕਟਲੀ ਕਿੰਨੇ ਵਜੇ ਚੋਰੀ ਹੋਈ ਸੀ ਕਿਉਂ ਘਰ ਦੇ ਘਰ ਵਿੱਚ ਲਾਈਟ ਲਿਫਟੀ ਦੋ ਟਿਕਰ ਲਾਈਟ ਜਗਣ ਸੀ ਕਿ ਤਾਂ ਕਿੰਨੇ ਵਜੇ ਹੋਇਆ ਇਹ ਚੋਰੀ ਹੋਈ ਆ ਤੇ 1 ਵਜੇ ਤੋਂ ਲੈ ਕੇ 2 ਵਜੇ ਦੇ ਦਰਮਿਆਨ ਇਹ ਚੋਰੀ ਹੋਈ ਆ ਪਰਿਵਾਰ ਨੂੰ ਰਾਤ 3 ਵਜੇ ਤੜਕੇ ਜਦੋਂ ਪਰਿਵਾਰ ਦਾ ਕੋਈ ਜੀ ਉੱਠਿਆ ਉਹਨਾਂ ਨੂੰ ਲਾਈਟ ਜਗਦੀ ਉਹਨਾਂ ਨੇ ਦੇਖੀ ਤੇ ਉਹਨਾਂ ਨੂੰ ਪਤਾ ਤੜਕੇ 3 ਵਜੇ ਲੱਗਿਆ ਜਿਹੜਾ ਸੋਨਾ ਜੀ ਨੇ ਆਪਣੇ ਕੋਲ ਰੱਖਿਆ ਚੋਰੀ ਕਰਨ ਤੋਂ ਬਾਅਦ ਆ ਕਿਸ ਨੂੰ ਹੈਂਡ ਓਵਰ ਨਹੀਂ ਇਹਦੇ ਇਹਦੇ ਪਾਸ ਹੀ ਸੀਗਾ ਸੋਨਾ ਸਰ ਫੜਿਆ ਕਿੱਥੇ ਗਿਆ ਇਹ ਅਸੀਂ ਇਹਨੂੰ ਸਾਡੀ ਜਿਹੜੀ ਪੁਲਿਸ ਪਾਰਟੀ ਹੈ ਇਹਨੂੰ ਬੋਹੇ ਤੋਂ ਗ੍ਰਫਤਾਰ ਕੀਤਾ ਹੈ ਸਰ ਜਿਹੜੀ ਇਹ ਗੱਡੀ ਤੁਸੀਂ ਕਹਿ ਰਹੇ ਹੋ ਰਿਕਵਰ ਕੀਤੀ ਹੈ ਇਹਦੀ ਹੈ ਕਿ ਕਿਸੇ ਹੋਰ ਦੀ ਹੈ ਇਹਦੇ ਬਾਰੇ ਹੁਣ ਦਰਾਨੇ ਇਨਵੈਸਟੀਗੇਸ਼ਨ ਅਸੀਂ ਇਹ ਪਤਾ ਲਗਾਵਾਂਗੇ ਵੀ ਇਹ ਗੱਡੀ ਦੀ ਮਾਲਕੀ ਬਾਰੇ ਪਤਾ ਸੀ ਉਹ ਕੰਪਨੀ ਆ ਸੀ ਜਾਂ ਵੈਸੀ ਲੁਕ ਗਿਆ ਸੀ ਜੀ ਹਾਂ ਜੀ ਬੋਲ ਰਿਹਾ ਕੋਈ ਜਿਹੜਾ ਹੈਗਾ ਇਹ ਹਾਂ ਇਹ ਸੇਲ ਕਰਨ ਦੇ ਚੱਕਰ ਦੇ ਵਿੱਚ ਹੀ ਘੁੰਮ ਰਿਹਾ ਸੀ ਹਾਂਜੀ